ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਚੈਨਲ ਜੀ ਦਾ ਨਵਾਂ ਨਾਗਰਾ ਬਲੌਗ ਦੇ ਵਿੱਚ ਸਵਾਗਤ ਹੈ ਜੀ। ਹੋਰ ਫਿਰ ਕਿੱਦਾਂ ਚੋਬਰੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਆਪਣੀ ਫਰੇਮ ਵੀ ਲੱਗ ਜਾਣੀ ਸ਼ਾਇਦ, ਤੇ ਕਹਿੰਦਾ ਤਾਂ ਸੀਗਾ ਵੀਰ ਵੀ ਆਊਂਗਾ, ਬਾਕੀ ਦੇਖਦੇ ਹਾਂ ਹੈ ਨਾ ਕੀ ਬਣਦਾ ਕੀ ਨਹੀਂ ਬਣਦਾ ਹੈ ਨਾ। ਤੇ ਆਪਾਂ ਨੇ ਮਾੜਾ ਜਿਹਾ ਖੇਤ 'ਚ ਵੀ ਗੇੜਾ ਜਿਹਾ ਮਾਰ ਕੇ ਆਉਣਾ, ਤੇ ਦੇਖਦੇ ਹਾਂ ਇੱਕ ਦੋ ਹੋਰ ਕੰਮ ਜੇ ਕਰਦੇ ਹਾਂ ਆਪਾਂ। ਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਬਾਅਦ 'ਚ ਨਾ, ਠੀਕ ਹੈ ਜੀ। ਹਾਂਜੀ, ਤੇ ਅੱਜ ਆਪਾਂ ਦੇਖਦੇ ਹਾਂ ਸ਼ਾਇਦ ਚੋਬਰ ਦੀ ਬੈਕ ਸਾਈਡ ਤੇ ਲੁੱਕ ਚੇਂਜ ਹੋ ਜਾਣੀ। ਬਾਕੀ ਦੇਖੋ, ਕਹਿੰਦਾ ਤਾਂ ਹੈਗਾ ਤਾਂ ਵੀਰ ਵੀ ਮੈਂ ਆਊਂਗਾ ਹੈ ਨਾ, ਕਿਉਂਕਿ ਬਹੁਤ ਟਾਈਮ ਵੀ ਹੋ ਗਿਆ, ਕਿਉਂਕਿ ਬਕਸੇ ਨੂੰ ਵੀ ਮੈਂ ਕਹਿੰਦਾ ਮਹੀਨੇ ਮਹੀਨਾ ਹੀ ਹੋ ਚੱਲਿਆ ਸ਼ਾਇਦ। ਨਹੀਂ ਮਹੀਨਾ ਤਾਂ ਨਹੀਂ, ਮੈਨੂੰ ਲੱਗਦਾ ਦਸ ਗਿਆਰਾਂ ਤਰੀਕ ਨੂੰ ਲੱਗਿਆ ਤਾ, ਹੂੰ ਨੌ ਜਾਂ ਦਸ ਨੂੰ ਲੱਗਿਆ ਤਾ ਹੈ ਨਾ। ਕਿਉਂਕਿ ਫਿਰ ਦੇਖਦੇ ਹਾਂ, ਫਰੇਮਾਂ ਤਾਂ ਕਾਫੀ ਦਿਨ ਤੋਂ ਤਿਆਰ ਪਈਆਂ ਸੀਗੀਆਂ, ਅਤੇ ਫਿਰ ਟਾਈਮ ਜਿਹਾ ਨਹੀਂ ਲੱਗਿਆ ਆਪਣਾ ਉੱਧਰ ਨੂੰ ਜਾਣ ਨੂੰ। ਅਤੇ ਵੀਰ ਨੂੰ ਫਿਰ ਮੈਂ ਜਵਾਬ ਦਿੱਤਾ ਹੋਇਆ ਤਾਂ ਮੈਂ ਕਿਹਾ ਵੀਰ ਰੁਕ ਜੀ, ਹਾਲੇ ਆਈ ਨਾ। ਅਤੇ ਦੇਖਦੇ ਹਾਂ ਅੱਜ ਸ਼ਾਇਦ ਚੇਂਜ ਹੀ ਹੋ ਜਾਵੇ ਲੁੱਕ ਹੈ ਨਾ। ਅਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਬਾਅਦ 'ਚ।
ਫਲਾਈ ਨਾ ਹੋਵੇ ਤੇ ਕਰ ਲਾ ਮਾੜਾ ਜਿਹਾ।
ਹਾਂਜੀ, ਤੇ ਲੱਗ ਰਹੀ ਆ ਆਪਣੀ ਫਰੇਮ। ਕਿੰਨੇ ਲਾਉਂਗੇ? ਛੇ ਲਾਉਂਗੇ ਫਿਰ ਤਿੰਨ ਦਿਨ?
ਛੇ।
ਹਾਂਜੀ, ਤੇ ਫਰੇਮ ਹੋ ਗਈ ਆਪਣੀ ਡਨ। ਲੁੱਕ ਚੈੱਕ ਕਰੋ ਤੁਸੀਂ, ਐਨ ਲੱਗਦੀ ਹੈ ਨਾ। ਤੇ ਬਾਕੀ ਤੁਹਾਨੂੰ ਬਾਲ ਕੇ ਵੀ ਦਿਖਾਉਂਦੇ ਆ, ਲਾਈਟਾਂ ਵਗੈਰਾ ਲੱਗੀਆਂ ਹੋਈਆਂ ਇਹਨੂੰ। ਸਹੀ ਆ।
ਜੋੜੇ ਖੋਲਦਾ ਪੈਣ ਫਿਰ।
ਹਾਂਜੀ, ਤੇ ਆਪਾਂ ਜਾ ਰਹੇ ਹਾਂ ਘਰ ਨੂੰ। ਆਪਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਲਿਆ, ਦਰਸ਼ਨ ਵਧੀਆ ਹੋ ਗਏ ਤੇ ਸੰਗਤ ਹੈਗੀ ਹੈਗੀ ਸੀ, ਇਹ ਨਹੀਂ ਕਹਿ ਸਕਦੇ ਵੀ ਸੰਗਤ ਹੈ ਨਹੀਂ ਤੀ ਜਮਾਂ ਵੀ, ਹੈ ਨਾ, ਹੈਗੀ ਤੀ, ਪਰ ਇੰਨੀ ਜ਼ਿਆਦਾ ਨਹੀਂ ਤੀ ਹੈਗੀ। ਦਿਨ 'ਚ ਹੋਰ ਜ਼ਿਆਦਾ ਵਧੂਗੀ, ਤਾਂ ਹੀ ਆਪਾਂ ਫਿਰ ਸਵੇਰੇ ਸਵੇਰੇ ਮੱਥਾ ਟੇਕ ਕੇ ਤੇ ਤੇ ਧੁੱਪ ਦਾ ਤਾਂ ਕੱਲ੍ਹ ਵੀ ਨੌ ਨਿਸ਼ਾਨ ਨਹੀਂ ਸੀਗਾ ਤੇ ਮੈਨੂੰ ਲੱਗਦਾ ਅੱਜ ਵੀ ਨਿਕਲਦੀ ਨਹੀਂ ਹੈਗੀ, ਹੈ ਨਾ। ਹਾਂਜੀ, ਤੇ ਆਪਾਂ ਆਏ ਸੀਗੇ ਮਾੜਾ ਜਿਹਾ ਪਾਵਲ ਤੇ ਚੋਬਰ ਉਹਨੇ ਕਹਿੰਦੇ ਸੀਗੇ ਆਪਾਂ ਨੇ ਰੱਖਣੇ ਅੱਜ ਭਾਂਡੇ, ਤੇ ਮੈਂ ਕਿਹਾ ਚਲੋ ਕੋਈ ਨਹੀਂ, ਇਹਨਾਂ ਨਾਲ ਕੋਈ ਤੁਰਦਾ ਨਹੀਂ ਹੈਗਾ ਫਿਰ, ਤਾਂ ਕਰਕੇ ਮੈਂ ਕਿਹਾ ਚੱਲ ਇਕੱਲਾ ਹੀ ਆ।
ਅੱਛਾ,
ਦਿਖਦਾ ਤੁਹਾਨੂੰ ਕੋਈ ਹੋਰ ਬੰਦਾ? ਲੈ ਦਿਖਦਾ ਕੋਈ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ।
ਆਉਂਦੇ ਆ, ਆਉਂਦੇ ਆਉਂਦੇ ਅਗਲੇ ਆਉਂਦੇ ਆ, ਆਉਂਦੇ ਅਗਲੇ।
ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਯੋਗਦਾਨ ਪਾ ਦਿੰਦਾ, ਮੈਂ ਰਖਾ ਦਿੰਦਾ ਭਾਂਡੇ। ਰੱਖਣੇ ਕਿੱਥੇ ਆ? ਦੁੱਲੇ ਮਾਮੇ ਦੇ ਇੱਧਰ ਰੱਖਣੇ ਆ, ਨਵੇਂ ਘਰ 'ਚ ਨਹੀਂ, ਪੁਰਾਣੇ ਘਰ 'ਚ ਰੱਖਣੇ।
ਹਾਂ, ਇੱਥੇ।
ਹਾਂ, ਮੈਂ ਪੁੱਛਿਆ ਤਾਂ ਤੈਂ ਫੋਨ ਕਰਿਆ ਤਾਂ ਮੈਂ ਜਾ ਪੁੱਛਿਆ ਤਾਂ ਮਾਮੀ ਨੂੰ, ਮਾਮੀ ਕਹਿੰਦੀ ਇੱਧਰ ਰੱਖਣੇ।
ਅੱਛਾ, ਆਹ ਕੋਲ ਵਿਹਲੇ ਹੀ ਆ ਉਹ।
ਹਾਂ ਵੀ ਸਮਾਨ ਸਮੂਨ ਨਹੀਂ ਹੈਗਾ, ਭਾਂਡੇ ਹੈ ਤਾਂ ਕੁਛ ਵੀ ਨਹੀਂ, ਇੱਕ ਆਹ ਕੜਾਹਾ ਜਿਹਾ, ਤਿੰਨ ਉਹ ਦੇਗੀਆਂ ਦੇਗੀਆਂ ਜੇ ਆ ਸਾਰਾ ਸਮਾਨ, ਤੇ ਉਹ ਗਲਾਸਾਂ।
ਆ ਕੜਾਹ ਥੋੜੀ ਰੱਖਣਾ, ਕੜਾਹ ਥੋੜੀ ਨਾ, ਇਹਦੇ ਇੱਥੇ ਹੀ ਹੁੰਦਾ, ਇਹਦਾ ਗੁਰਦੁਆਰੇ ਦਾ
ਕੜਾਹਾ ਨਹੀਂ ਰੱਖਣਾ? ਅੱਛਾ, ਗੁਰਦੁਆਰੇ 'ਚ ਰੱਖਣਾ ਹੈ। ਬਸ ਤਿੰਨ ਟਾਪੇ ਯਾਰ, ਇੱਕੋ ਹੀ ਰੱਖਣਾ ਬਸ ਗਲਾਸਾਂ ਵਾਲਾ।
ਡਰਮ ਡਰਮ
ਗਲਾਸਾਂ ਵਾਲੇ ਪਰ ਨਾ ਕੁਛ ਚਾਹੀਦਾ ਦਾ, ਜਾਂ ਥੈਲਾ ਥੁੱਲਾ ਬੰਨ੍ਹ ਦਿੰਦੇ ਆ।
ਉੱਪਰ ਨੂੰ।
ਹਾਂ, ਉੱਪਰ ਤੇ ਹੇਠਾਂ ਨੂੰ ਖਰਾਬ ਹੋਣਾ ਤਾਂ ਥੈਲਾ, ਸਮਾਨ ਹੋਣਾ ਇਹ 'ਚ ਤਾਂ ਹੈਗਾ, ਸਮਾਨ ਜਿਹਾ ਪਾਇਆ ਬਾਈ 'ਚ ਕੋਈ।
ਆ ਥੱਲੇ ਜਿਹੇ ਪਿਆ ਯਾਰ ਕਾਹਦਾ
ਤੇ ਹਾਂ, ਰੱਸੇ ਰੁੱਸੇ ਦਾ ਤਰਪਾਲਾਂ ਤਾਂ ਫਿਰ ਉਹ ਬਾਅਦ 'ਚ ਉਤਾਰ ਲੂੰਗੇ ਜਾਂ ਟਰਾਲੀ ਖਾਲੀ ਕਰੂੰਗੇ ਆਪਾਂ।
ਰੱਸੇ ਦੇ ਨਾਲ ਹੀ ਹੈ ਨਾ, ਇੱਕ ਥੈਲਾ ਦਾ ਯਾਰ ਹਨਾ, ਰੱਸੇ ਵਾਲਾ ਇੱਕ ਥੈਲਾ ਦਾ ਹੋਰ।
ਹਾਂ, ਰੱਸੀਆਂ ਵਾਲਾ, ਰੱਸੀਆਂ ਹੀ ਹੋਣੀਆਂ ਫਿਰ ਉਹਦੇ 'ਚ ਥੈਲੇ 'ਚ,
ਹਾਂ, ਰੱਸੀਆਂ
ਹੈ ਨਾ। ਚਲੋ ਦੇਖਦੇ ਹਾਂ ਇਹਨਾਂ ਦੇ ਕੌਣ ਬੰਦਾ ਆਉਂਦਾ ਤੇ ਮਿਲਦੇ ਹਾਂ ਆਪਾਂ ਬਾਅਦ 'ਚ।
ਆਉਂਦੇ ਆ।
ਤੇ ਇੰਨੇ ਬੰਦੇ ਹਿੰਮਤੀ ਆ ਨਾ ਇਹ, ਮੈਂ ਕਹਿੰਦਾ ਸਿਰਾ ਹੀ ਆ। ਹੁਣ ਦਾ ਤਾਰਿਆ ਵਾ, ਘੱਟੋ ਘੱਟ ਮੈਂ ਕਹਿੰਦਾ ਪੰਜ ਸੱਤ ਦਿਨ ਹੋ ਗਏ, ਜਿੱਥੇ ਰੱਖਤਾ ਬਸ ਢੱਕ ਪਤਾ ਨਹੀਂ ਇਹਨੂੰ ਕੌਣ ਗਿਆ। ਇਹ ਵੀ ਇਹਨਾਂ ਨੇ ਢਕਿਆ ਨਹੀਂ ਹੈਗਾ, ਇਹ ਵੀ ਪਤਾ ਨਹੀਂ ਕੌਣ ਢੱਕ ਗਿਆ, ਜਾਂ ਪੋਲਾ ਮਾਮਾ ਢੱਕ ਗਿਆ ਹੋਣਾ ਜਾਂ ਕਾਲਾ ਮਾਮਾ ਢੱਕ ਗਿਆ ਹੋਣਾ, ਠੀਕ ਆ। ਪਰ ਉੱਥੀ ਦਾ ਉੱਥੀ ਪਿਆ, ਨਾ ਇੰਚ ਇੱਧਰ ਹਿਲਾਇਆ ਨਾ ਇੰਚ ਉੱਧਰ ਹਿਲਾਇਆ। ਕਬਾੜੀਆਂ ਕਬੂੜੀਆਂ ਨੇ ਚੱਕ ਲੈ ਜਾਣਾ ਇਹ। ਦਵਿੰਦਰ ਚਕਾ ਚਕੂ ਦੇ ਬਾਈ ਘਰਾਂ ਰਖਵਾ ਲਾਇਆ, ਨਹੀਂ ਇਹਨਾਂ ਤੇ ਤਾਂ ਕੋਈ ਆਸ ਊਸ ਨਹੀਂ ਹੈਗੀ। ਹਾਂਜੀ, ਤੇ ਆਪਾਂ ਆ ਗਏ ਸੀਗੇ ਚੋਬਰ ਨੂੰ ਲੈਣ, ਕਿਉਂਕਿ ਫਿਰ ਸਕੰਜੇ 'ਚ ਭਾਂਡੇ ਢੋ ਲੂੰਗੇ। ਸਕੰਜਾ ਕਿਉਂਕਿ ਪਾਇਆ ਵਾ ਤਾਂ ਆਪਾਂ ਨੇ ਉੱਥੇ ਦੀ ਦੇਖ ਲਿਆ ਤਾਂ ਇਹ ਉੱਥੇ ਦੀ ਵੀ ਸਕੰਜਾ ਸਕੁੰਜਾ ਪਾਇਆ ਵਾ, ਤੇ ਸਕੰਜਾ ਸਕੁੰਜਾ ਆਪਾਂ ਪਾਇਆ ਵਾ ਤਾਂ ਤਾਂ ਕਰਕੇ ਉਹ ਵਾਹ ਕਾਤੇ ਭੌਂਕਣ ਲੱਗ ਗਿਆ।
ਓਏ
ਤੇ ਚੋਬਰ ਨੂੰ ਲੈ ਕੇ ਚੱਲਦੇ ਹਾਂ ਆਪਾਂ, ਹਨਾ, ਤੇ ਇਹਦੇ 'ਚ ਭਾਂਡੇ ਭੂੰਡੇ ਰੱਖ ਲਾਂਗੇ ਆਪਾਂ।
ਉਹਨਾਂ ਲੈ
ਮਾਰ ਬਾਬੂ ਸਲਫ, ਚੱਲ ਚੱਲੀਏ।
ਵੈਲੀ ਉਹ ਵੈਲੀ
ਨਾ ਇਹਦੇ ਪੈਰ ਨੂੰ ਕਿਆ ਹੋ ਗਿਆ?
ਨਹੀਂ ਗਿਆ।
ਹਾਂ, ਬੈਲੀ ਦਾ ਪਿੰਜਰਾ ਐਨ ਘੈਂਟ ਹੀ ਬਣਾਇਆ ਹੋਇਆ। ਇਹ ਵੀ ਰਾਉਂਡ ਲੈਣ ਲੱਗ ਗਿਆ ਇੰਨਾ। ਚਲੋ ਚੱਲਦੇ ਆਂ ਤੇ ਮਿਲਦੇ ਆਂ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ। ਲਓ ਜੀ, ਤੇ ਪੁੱਜ ਗਏ ਆਪਾਂ ਗੁਰਦੁਆਰਾ ਸਾਹਿਬ 'ਚ ਤੇ ਭਾਂਡੇ ਭੁੰਡੇ ਰੱਖ ਲਈਏ। ਇੱਕ ਵਾਰ ਨਿਗਾਹ ਮਾਰ ਲਈ, ਰੱਸੀਆਂ ਰੁੱਸੀਆਂ ਵਾਲੇ ਥੈਲੇ ਥੁੱਲੇ ਕਿੱਥੇ ਆ?
ਉਹੀ ਆ ਮਤਲਬ ਥੋੜਾ ਜਿਹਾ ਤਾਂ ਉਹੀ ਤਾਂ ਬਸ, ਹੋਰ ਤਾਂ ਆਪਾਂ ਨੇ ਪਾ ਲਏ ਤੇ, ਹੋਰ ਤਾਂ ਆਪਾਂ ਨੇ ਪਾ ਲਏ ਤੇ।
ਪਤਾ ਨਹੀਂ ਬਾਈ, ਮੈਨੂੰ ਨਹੀਂ ਪਤਾ। ਅੰਦਰ ਹੀ ਕਰ ਲੈ, ਅੰਦਰ ਹੀ ਹੋ ਜਾਣਾ। ਆ ਛਤਰੀ ਤਾਰੀ ਦੀ ਮੌਤ ਤਾਂ ਹੋ ਗਈ। ਚੱਲ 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 ਚੱਲ। ਵਾਓ, ਚਲੋ ਰੱਜ ਦੀਏ ਭਾਂਡੇ ਹਨਾ। ਹਾਂਜੀ, ਤੇ ਆਪਾਂ ਹੁਣ ਚੱਲੇ ਘਰ ਨੂੰ, ਤੇ ਘਰ ਤੇ ਆਏ ਵੇ ਸੀਗੇ ਨਾਲ, ਤੇ ਚੱਲਦੇ ਆਂ ਫਿਰ ਆਪਾਂ ਘਰ ਹਨਾ, ਤੇ ਮਿਲਦੇ ਆਂ ਆਪਾਂ ਪਿੰਡ ਜਾ ਕੇ। ਧੁੱਪ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਕਿਤੇ, ਧੁੰਦ ਜੀ ਹੋਆ ਬਸ। ਚਲੋ ਠੀਕ ਹੈ ਜੀ। ਹਾਂਜੀ, ਤੇ ਆਪਾਂ ਆ ਗਏ ਸੀਗੇ ਘਰ, ਤੇ ਇੱਧਰ ਆਪਣਾ ਖੜਾ ਚੋਬਰ। ਤੇ ਚਲੋ ਇਸ ਇਹ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਜਿਹਾ। ਠੀਕ ਹੈ ਜੀ।